ਕਪੂਰਥਲਾ ਪੁਲਿਸ ਵੱਲੋਂ 2 ਪਿਸਟਲਾਂ ਅਤੇ 2 ਰੋਂਗ 2 ਮੈਗਾਜਿਨਾਂ ਸਮੇਤ ਇੱਕ ਦੋਸ਼ੀ ਕੀਤਾ ਗ੍ਰਿਫਤਾਰ ਸ਼੍ਰੀਮਤੀ ਬਤਸਲਾ ਗੁਪਤਾ ਆਈਪੀਐਸ ਸੀਨੀਅਰ ਪੁਲਿਸ ਕਪਤਾਨ ਕਪੂਰਥਲਾ ਜੀ ਦਿਸ਼ਾ ਮਾਨਯੋਗ ਡੀਜੀਪੀ ਪੰਜਾਬ ਔਰ ਐਸਐਸਪੀ ਕਪੂਰਥਲਾ ਮਾੜਾ ਬਤਸਲਾ ਗੁਪਤਾ ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਜੋ ਮਾੜੇ ਇਨਸਾਨਾਂ ਦੇ ਖਿਲਾਫ ਅਸੀਂ ਲਗਾਤਾਰ ਜਿਹੜੇ ਐਕਸ਼ਨ ਲੈ ਰਹੇ ਹੈਗੇ ਉਹਦੀ ਐਪਸ ਦੇ ਵਿੱਚ ਸਾਨੂੰ ਇੱਕ ਬਹੁਤ ਅੱਛੀ ਕਾਰਜਕਾਰੀ ਸਾਡੇ ਸੀਆਈਏ ਇੰਚਾਰਜ ਸਬ ਇੰਸਪੈਕਟਰ ਬਿਸਮਨੂ ਮਾਦੀ ਟੀਮ ਨੂੰ ਮਿਲੀ ਹੈ ਇਹਦੇ ਵਿੱਚ ਇੱਕ ਨਾਕਾ ਲੇ ਕੀਤਾ ਹੋਇਆ ਸੀਗਾ ਇੰਚਾਰਜ ਵੱਲੋਂ ਔਰ ਇੱਕ ਗੱਡੀ ਜਿਹੜੀ ਸੀਗੀ ਇਨਫੋਰਮਰ ਨੇ ਸਾਨੂੰ ਪੈਟ ਨੰਬਰ ਦੱਸਿਆ ਜਿਸ ਗੱਡੀ ਦੇ ਵਿੱਚ ਇੱਕ ਨਾਣਾ ਬੰਦਾ ਪ੍ਰਭਜੋਤ ਜਿਹੜਾ ਸਾਡਾ ਅਕਿਊਜ਼ਡ ਹੈਗਾ ਉਹ ਉਹਦੇ ਕੋਲੇ ਜਿਹੜੇ ਹੈਗੇ ਨੇ ਇਲੀਗਲ ਵੈਪਨ ਹੈ ਤੇ ਜੇ ਰੋਕ ਕੇ ਜਾਵੇ ਤਲਾਸ਼ੀ ਲਈ ਜਾਵੇ ਤੇ ਇਹ ਮਿਲ ਸਕਦਾ ਹੈ ਤੇ ਇਸੀ ਇਨਫੋਰਮੇਸ਼ਨ ਦੇ ਉੱਪਰ ਅਸੀਂ ਜਿਹੜਾ ਸਾਡੇ ਨਾਕੇ ਤੇ ਸਬ ਇਨਸਪੈਕਟਰ ਮਿਸਮਨ ਐਂਡ ਅਵਰੀ ਟੀਮ ਨੇ ਬਹੁਤ ਹੀ ਸਖਤੀ ਦੇ ਨਾਲ ਉਹਨੂੰ ਜਿਹੜਾ ਹੈਗਾ ਰਾਉਂਡ ਅਪ ਕੀਤਾ ਇਹ ਨਾਕਾ ਤੋੜ ਕੇ ਵੀ ਭੱਜੇ ਔਰ ਹਿੱਟ ਕਰਨ ਦੀ ਕੋਸ਼ਿਸ਼ ਕੀਤੀ ਕਾਫੀ ਅੱਧੇ ਘੰਟੇ ਵੀ ਹੌਟ ਚੇਸ ਹੋਈ ਹੈ ਸਾਡੀ ਟੀਮ ਦੀ ਤੇ ਬੜੀ ਦਲੇਰੀ ਨਾਲ ਇਹਨਾਂ ਨੇ ਉਹਨੂੰ ਰਾਉਂਡ ਅਪ ਕੀਤਾ ਤੇ ਉਹਦੇ ਕੋਲੋਂ ਮੌਕੇ ਤੇ ਇੱਕ ਸਾਨੂੰ ਗੱਤੀ ਵਾਲਾ ਪਿਸਤਲ ਮੈਗਜ਼ੀਨ ਤੇ ਦੋ ਰਾਉਂਡ ਮਿਲੇ ਇਹਨਾਂ ਫਿਰ ਮਾਨਯੋਗ ਜੱਤ ਸਾਹਿਬ ਤੋਂ ਅਸੀਂ ਰਿਮਾਂਡ ਲਿਆ ਤੇ ਰਿਮਾਂਡ ਦੇ ਦੌਰਾਨ ਇੱਕ ਪਿਸਤਲ ਹੋ ਰਿਕਵਰ ਕੀਤਾ ਹੈ ਇਹਦੇ ਡਿਸਕਲੋਜ਼ਰ ਦੇ ਉੱਪਰ ਉਹ ਵੀ ਬੱਤੀ ਬੋਰ ਪਿਸਤਲ ਹੈ ਇੱਕ ਮੈਗਜ਼ੀਨ ਦੇ ਨਾਲ ਤੋ ਇਹ ਜਿਹੜਾ ਮਲਜ਼ਮ ਹੈ ਰਬਜੋਤ ਸਿੰਘ ਉਸ ਬਿੱਲਾ ਇੱਕ ਖੇਲਿਆਨ ਦਾ ਰਹਿਣ ਵਾਲਾ ਹੈ ਤੇ 26 ਸਾਲ ਦੀ ਉਮਰ ਹੈ ਇਹਦੇ ਇਸ ਤੋਂ ਪਹਿਲਾਂ ਵੀ ਦਾ ਜਿਹੜਾ ਹੈਗਾ ਕ੍ਰਿਮਿਨਲ ਬੈਕਗ੍ਰਾਉਂਡ ਹੈਗੀ ਹੈ ਇਹ ਵੀ ਚਾਰ ਪਰਚੇ ਆਲਰੇਡੀ ਸੋ ਦਰਜ ਹੈਗੇ ਨੇ ਇਹਦੇ ਗਦਵਾ ਨੰਬਰ 100/16 10/22 196/23 19/24 ਵਕ ਵਕ ਲੜਾਈ ਝਗੜੇ ਐਨਡੀਪੀਐਸ ਤੇ ਆਮ ਜਨ ਤੇ ਪਰਚੇ ਨੇ ਤੇ ਆਲਰੇਡੀ ਪਹਿਲਾਂ ਵੀ ਦਰਜ ਨੇ ਅਸਲਾ ਮੈਮ ਕਿਥੋਂ ਲੈ ਕੇ ਆ ਰਹੇ ਪਤਾ ਲੱਗਾ ਹਾਂਜੀ ਇਹ ਵੀ ਕੁਛ ਵੀ ਸੋ ਜੋ ਪ੍ਰੀਲਿਮਿਨਰੀ ਇਹ ਸਨ ਉਹਨਾਂ ਦੇ ਗਿਆ ਸੀ ਜਿਹੜਾ ਹੁਣ ਵਿਦੇਸ਼ ਚਲਾ ਗਿਆ ਹੋਇਆ ਪਰ ਫਿਰ ਵੀ ਅਸੀਂ ਉਹਨੂੰ ਵੈਰੀਫਾਈ ਕਰ ਰਹੇ ਹੈਗੇ ਆ ਇਹਦੇ ਜਿੰਨੇ ਵੀ ਪੁਰਾਣੇ ਕੇਸ ਵਾਰ ਹੈ ਜਾਂ ਜਿਹੜੇ ਹੋ ਸਾਨੂੰ ਆਪਣੇ ਇਨਵੈਸਟੀਗੇਸ਼ਨ ਦੇ ਵਿੱਚ ਟੈਕਨੀਕਲ ਤੇ ਹਿਊਮਨ ਇੰਟੇਰਪਰਟ ਦਾ ਪਤਾ ਲੱਗਦਾ ਹੈ ਉਹਦੇ ਤੇ ਅਸੀਂ ਵੈਰੀਫਿਕੇਸ਼ਨ ਲੱਗੀ ਕਰ ਰਹੇ ਹੈਗੇ ਆ ਹੋਰ ਫਰਦਰ ਡਿਟੇਲਸ ਜਾ ਕੇ ਜੋ ਵੀ ਇਹ ਤੋਂ ਪਿੱਛੇ ਦਾ ਹੈਗਾ ਬੈਕਵਰਡ ਲਿੰਕੇਜ ਹੈ ਪੂਰਾ ਸਭ ਇਹ ਕਿੱਥੇ ਹੋਈ ਸੀ ਇਹ ਪਾਸ਼ਟਾ ਏਰੀਆ ਦੇ ਵਿੱਚ ਹੋਈ 라ਵਲਪਿੰਡੀ ਥਾਣੇ 'ਚ ਸਾਡਾ ਪਰਚਾ ਰਜਿਸਟਰ ਹੋਇਆ ਜੀ 40/24 ਅੰਡਰ ਆਰਮਜ਼ ਐਕਟ 10+300 ਨਾ ਵੀ ਉਹ ਤੋਂ ਲਾਵਾ ਵੀ ਮੈਮ ਕੋਈ ਬ ਹਜੇ ਫਿਲਹਾਲ ਪ੍ਰਬੋਧ ਹੈ ਜੀ ਜੋ ਜੋ ਅੱਗੇ ਇਨਵੈਸਟੀਗੇਸ਼ਨ ਜਾਂਦਾ ਜਾਏਗਾ ਅਸੀਂ ਉਹਨਾਂ ਦੇ ਕਿਲਾ ਫੈਕਟਰੀ ਸਾਈਕਲਰਾਂ ਵੀ ਕੋਈ ਜ਼ਬਤ ਕੀਤਾ ਹਾਂਜੀ ਇਹ ਵੀ ਇੱਕ ਗੱਡੀ ਹੈ ਜੀ ਗੱਡੀ ਨੰਬਰ ਸੀ ਵੀ 10 ਬੀ ਐਨ 1755 ਇਹ ਆਲਟੋ ਕਾਰ ਸੀਗੀ ਜਿਹਦੇ ਵਿੱਚ ਇਹ ਸਵਾਰ ਸੀ ਔਰ ਜਿਹੜੀ ਇਹ ਮੌਕੇ ਤੇ ਰੰਡ ਆਊਟ ਹੋ ਗਈ ਹੋਰ ਕਿੱਥੇ ਕਿੱਥੇ ਪੜਤੋਲ ਚੱਲ ਰਹੀ ਹੈ ਕਿੱਥੇ ਇਹ ਜੀ ਤੁਹਾਨੂੰ ਯਾਦ ਹੋਣਾ ਪਿੱਛੇ ਬਰਿਸ਼ਤਾਂ ਫਾਇਰਿੰਗ ਹੋਈ ਸੀ ਉਹਦੇ ਵਿੱਚ ਵੀ ਸਾਡਾ ਇਹ ਕਿਊ ਸੀਗਾ ਜਿਹਦੇ ਚ ਇਹਦੇ ਵੇਲ ਹੋ ਗਈ ਸੀ ਤੇ ਸਾਡਾ ਜਿਹੜਾ ਹੈ ਤਾਫੀ ਵੀ ਕੰਪਲੇਨਸ ਸਾਨੂੰ ਆ ਰਹੀਆਂ ਸੀ ਕਿ ਇਹ ਏਰੀਆ ਦੇ ਵਿੱਚ ਘੁੰਮ ਰਿਹਾ ਇਹਦੇ ਕੋਲ ਇਲੀਗਲ ਵੈਪਨ ਹੈਗੇ ਤੇ ਉਸੇ ਸਬੰਧ ਦੇ ਵਿੱਚ ਜੀ ਅਸੀਂ ਆਪਣੀ ਹਿਊਮਨ ਇੰਟੈਲੀਜੈਂਸ ਲੈ ਰਹੀ ਸੀ ਤੇ ਜਦੋਂ ਸਾਨੂੰ ਕ੍ਰੈਡੀਬਲ ਇਨਪੁਟ ਮਿਲੀ ਤਾਂ ਸਾਡੀ ਟੀਮ ਨੇ ਬਹੁਤ ਅੱਛਾ ਸਖ਼ਤੀ ਨਾਲ ਇਹ ਐਕਸ਼ਨ ਲਿਆ ਹੈਗਾ ਤੇ ਇੱਕ ਅੱਛੀ ਰਿਕਵਰੀ ਹੋਇਆ ਇੱਕ ਮਾੜਾ ਬੰਦਾ ਇਹਨਾਂ ਨੇ ਰੰਗ ਦਿੱਤਾ